ਕਿ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੋ ਰਿਹਾ ਹੈ ਅਮਰੀਕਾ ਨਾਲ, ਹੋਰ ਦੇਸ਼ਾਂ ਨਾਲ, ਉਹਦੇ ਵਿੱਚ ਖੇਤੀ ਔਰ ਇਹਦੇ ਨਾਲ ਜੁੜੇ ਧੰਦੇ ਐਫ ਟੀ ਏ ਤੋਂ ਬਾਹਰ ਰੱਖੇ ਜਾਣ। ਕਿ ਪੰਜਾਬ ਵਿਧਾਨ ਸਭਾ ਮਤਾ ਪਾਸ ਕਰਕੇ ਜਿੰਨੇ ਪੁਰਾਣੇ ਪਾਣੀਆਂ ਦੇ ਸਮਝੌਤੇ ਆ, ਉਹਨਾਂ ਨੂੰ ਪੱਚੀ ਸਾਲ ਤੋਂ ਪੁਰਾਣੇ, ਉਹਨਾਂ ਨੂੰ ਸਾਰਿਆਂ ਨੂੰ ਰੱਦ ਕਰੇ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹੋਈ ਸਰਬ ਪਾਰਟੀ ਮੀਟਿੰਗ ਵਿੱਚ ਵੱਖ-ਵੱਖ ਸਿਆਸੀ ਧਿਰਾਂ ਵੱਲੋਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਖਿਲਾਫ ਕਿਸਾਨ ਅੰਦੋਲਨ ਨੂੰ ਹਮਾਇਤ ਦੇਣ ਦਾ ਐਲਾਨ ਕੀਤਾ ਗਿਆ ਹੈ।
ਜਿਹੜੀਆਂ ਅਸੀਂ ਸਿਆਸੀ ਪਾਰਟੀਆਂ ਬੁਲਾਈਆਂ ਸੀ, ਕੋਈ ਅਸੀਂ ਉਹਨਾਂ ਤੋਂ ਸਪੋਰਟ ਲੈਣ ਨਹੀਂ ਸੀ ਬੁਲਾਇਆ, ਉਹਨਾਂ ਤੋਂ ਸਿਰਫ ਸੁਝਾਅ ਲਏ ਗਏ ਆ ਤੇ ਅਸੀਂ ਸੁਝਾਅ ਦਿੱਤੇ ਗਏ ਆ। ਜਿਹੜਾ ਕੋਈ ਐਸਕੇਐਮ ਅੰਦੋਲਨ ਲੜੂਗਾ, ਜਿਵੇਂ ਅੱਗੇ ਅੰਦੋਲਨ ਐਸਕੇਐਮ ਨੇ ਲੜਿਆ ਦਿੱਲੀ ਦਾ, ਇਕੱਲੇ ਤੌਰ ਤੇ ਐਸਕੇਐਮ ਲੜੂਗਾ, ਪਿੱਛੋਂ ਸਪੋਰਟ ਕਰ ਸਕਦੇ ਆ, ਪਰ ਕੋਈ ਵੀ ਜਿਹੜਾ ਸਿਆਸੀ ਆਗੂ ਸਾਡੀ ਸਟੇਜ ਤੇ ਅਸੀਂ ਉਹਨਾਂ ਸਾਂਝੀ ਨਹੀਂ ਕਰਾਂਗੇ, ਇਹ ਸਪਸ਼ਟ ਸਾਡੀ ਗੱਲ ਆ।
ਮੀਟਿੰਗ ਵਿੱਚ ਦਸ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਸ਼ਾਮਿਲ ਹੋਏ, ਜਦੋਂ ਕਿ ਸੱਤਾਧਾਰੀ ਧਿਰ ਦਾ ਕੋਈ ਵੀ ਪ੍ਰਤੀਨਿਧ ਮੀਟਿੰਗ ਵਿੱਚ ਨਹੀਂ ਪਹੁੰਚਿਆ। ਇਸ ਮੀਟਿੰਗ ਵਿੱਚ ਸਰਬਸੰਮਤੀ ਨਾਲ ਮਤੇ ਪਾਸ ਕੀਤੇ ਗਏ ਅਤੇ ਪੰਜਾਬ ਸਰਕਾਰ ਨੂੰ ਲੈਂਡ ਪੂਲਿੰਗ ਨੀਤੀ ਦਾ ਨੋਟੀਫਿਕੇਸ਼ਨ ਰੱਦ ਕਰਨ ਲਈ ਕਿਹਾ ਗਿਆ। ਇਸ ਦੌਰਾਨ ਫੈਸਲਾ ਹੋਇਆ ਕਿ ਜੇ ਸੂਬਾ ਸਰਕਾਰ ਨੇ ਅਜਿਹਾ ਨਹੀਂ ਕੀਤਾ ਤਾਂ ਲੈਂਡ ਪੂਲਿੰਗ ਨੀਤੀ ਦੀ ਵਾਪਸੀ ਤੱਕ ਅੰਦੋਲਨ ਚੱਲੇਗਾ। ਅਮਰੀਕਾ ਨਾਲ ਸ਼ੁਰੂ ਕੀਤੇ ਜਾ ਰਹੇ ਫ੍ਰੀ ਟ੍ਰੇਡ ਸਮਝੌਤੇ 'ਚੋਂ ਖੇਤੀ ਅਤੇ ਸਹਾਇਕ ਧੰਦਿਆਂ ਨੂੰ ਬਾਹਰ ਰੱਖਣ ਲਈ ਕਿਹਾ ਗਿਆ ਹੈ। ਸੰਯੁਕਤ ਕਿਸਾਨ ਮੋਰਚੇ ਨੇ ਇਹ ਵੀ ਮਤਾ ਪਾਸ ਕੀਤਾ ਕਿ ਪਾਣੀਆਂ ਦੇ ਸਮਝੌਤੇ ਰੱਦ ਕੀਤੇ ਜਾਣ ਅਤੇ ਪੰਜਾਬ ਪੁਨਰਗਠਨ ਐਕਟ ਦੀ ਧਾਰਾ ਅਠੱਤਰ, ਉਣਾਸੀ ਅਤੇ ਅੱਸੀ ਨੂੰ ਪੰਜਾਬ ਵਿਧਾਨ ਸਭਾ ਵਿੱਚ ਰੱਦ ਕਰਕੇ ਪਾਰਲੀਮੈਂਟ ਤੋਂ ਪਾਸ ਕਰਵਾਇਆ ਜਾਵੇ।
ਸਰਬਸੰਮਤੀ ਨਾਲ ਇਹ ਪਾਸ ਕੀਤਾ ਗਿਆ ਵੀ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਉਹਦਾ ਨੋਟੀਫਿਕੇਸ਼ਨ ਸਰਕਾਰ ਰੱਦ ਕਰੇ। ਦੂਜਾ ਰੈਜ਼ੋਲੂਸ਼ਨ ਸੀ ਕਿ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੋ ਰਿਹਾ ਹੈ ਅਮਰੀਕਾ ਨਾਲ, ਹੋਰ ਦੇਸ਼ਾਂ ਨਾਲ, ਉਹਦੇ ਵਿੱਚ ਖੇਤੀ ਔਰ ਇਹਦੇ ਨਾਲ ਜੁੜੇ ਧੰਦੇ ਉਹ ਐਫ ਟੀ ਏ ਤੋਂ ਬਾਹਰ ਰੱਖੇ ਜਾਣ। ਤੀਜਾ ਸੀ ਪਾਣੀਆਂ ਦੇ ਮੁੱਦੇ ਤੇ ਦੋ ਮਤੇ ਪਾਸ ਕਰਨ ਲਈ ਅਸੈਂਬਲੀ ਨੂੰ ਕਿਹਾ ਗਿਆ ਕਿ ਪੰਜਾਬ ਵਿਧਾਨ ਸਭਾ ਮਤਾ ਪਾਸ ਕਰਕੇ ਜਿੰਨੇ ਪੁਰਾਣੇ ਪਾਣੀਆਂ ਦੇ ਸਮਝੌਤੇ ਆ, ਉਹਨਾਂ ਨੂੰ ਪੱਚੀ ਸਾਲ ਤੋਂ ਪੁਰਾਣੇ, ਉਹਨਾਂ ਨੂੰ ਸਾਰਿਆਂ ਨੂੰ ਰੱਦ ਕਰੇ। ਦੂਜਾ ਮਤਾ ਪਾਸ ਕਰਕੇ ਪਾਰਲੀਮੈਂਟ ਨੂੰ ਭੇਜੇ ਵੀ ਧਾਰਾ ਅਠੱਤਰ, ਉਣਾਸੀ, ਅੱਸੀ ਪੰਜਾਬ ਵਿਧਾਨ ਵਿਧਾਨ ਸਭਾ ਰੱਦ ਕਰਦੀ ਹੈ ਤੇ ਪਾਰਲੀਮੈਂਟ ਨੂੰ ਬੇਨਤੀ ਕਰਦੀ ਹੈ ਕਿ ਉਹ ਇਹਨੂੰ ਰੱਦ ਕਰਕੇ ਪੰਜਾਬ ਦੇ ਜਿਹੜੇ ਸੰਵਿਧਾਨਕ ਹੱਕ ਨੇ, ਉਹਨਾਂ 'ਚ ਦਖਲ ਦੇਣਾ ਭਾਰਤ ਸਰਕਾਰ ਬੰਦ ਕਰੇ।
ਇਸੇ ਤਰ੍ਹਾਂ ਖੇਤੀ ਨੀਤੀ ਨੂੰ ਵੀ ਲਾਗੂ ਕਰਨ ਲਈ ਕਿਹਾ ਗਿਆ ਹੈ।
ਬੜਾ ਚਿਰ ਦਾਅਵੇ ਕਰਦੇ ਸੀ ਵੀ ਖੇਤੀ ਨੀਤੀ ਬਣਾਵਾਂਗੇ, ਬੜੀ ਛੇਤੀ ਲਾਗੂ ਕਰਾਂਗੇ, ਪਰ ਅਜੇ ਤੱਕ ਵੀ ਉਹ ਖੇਤੀ ਨੀਤੀ ਆ ਜਿਹੜੀ ਉਹ ਪੰਜਾਬ ਸਰਕਾਰ ਦੱਬੀ ਬੈਠੀ ਆ, ਉਹਨਾਂ ਨੇ ਲਾਗੂ ਨਹੀਂ ਕੀਤੀ। ਇਹ ਵੀ ਅਸੀਂ ਮਤਾ ਪਾਸ ਕੀਤਾ ਗਿਆ ਵੀ ਫੌਰੀ ਤੌਰ ਤੇ ਜਿਹੜੀ ਇਹ ਖੇਤੀ ਨੀਤੀ ਆ ਉਹਨੂੰ ਲਾਗੂ ਕੀਤਾ ਜਾਵੇ।